ਪਰਮੇਸ਼ਰ ਨੂੰ ਨਹੀਂ ਘਾਟਾ, ਆਪਾਂ ਨੂੰ ਘਾਟਾ ਪੈਂਦਾ ਸੱਚਮੁੱਚ ਜਦੋਂ ਆਪਾਂ ਪਰਮੇਸ਼ਰ ਤੋਂ ਦੂਰ ਜਾਂਦੇ ਹਾਂ। ਹਾਲੇਲੂਇਆ। ਜੋ ਉਹਨੇ ਆਪਾਂ ਨੂੰ ਚੁਣਿਆ, ਆਪਾਂ ਥਾਈਂ ਥਾਈਂ ਤੁਰੇ ਫਿਰਦੇ ਸੀ, ਸਿਆਣਿਆਂ ਦੇ ਉੱਠ ਕੇ ਡਾਕਟਰਾਂ ਦੇ ਚੱਕਰ ਲਾ ਲਏ, ਕੋਰਟ ਕਚਹਿਰੀਆਂ ਚ ਲਾ ਲਏ, ਪਰਮੇਸ਼ਰ ਆਪਾਂ ਨੂੰ ਕੱਢ ਕੇ ਲਿਆਇਆ ਵਾ। ਕਾਹਤੋਂ ਕੱਢ ਕੇ ਲਿਆਇਆ? ਉਹ ਆਪਣੇ ਨਾਲ ਪਿਆਰ ਕਰਦਾ ਹੈ। ਹਾਲੇਲੂਇਆ। ਤੇ ਆਪਾਂ ਵੀ ਪਰਮੇਸ਼ਰ ਨਾਲ ਓਨਾ ਹੀ ਪਿਆਰ ਕਰਨਾ ਜਿੰਨਾ ਪਰਮੇਸ਼ਰ ਆਪਾਂ ਨੂੰ ਪਿਆਰ ਕਰਦਾ ਵਾ। ਹਾਲੇਲੂਇਆ। ਇਹ ਤੋਂ ਬਾਅਦ ਕੋਈ ਰੱਬ ਹੈ ਨਹੀਂ ਗਾ ਹੋਰ, ਇੱਕੋ ਹੀ ਐਂਡ ਹੀ ਹੈ। ਹਾਲੇਲੂਇਆ। ਉਹ ਕਹਿੰਦਾ ਆਦਿ ਤੇ ਅੰਤ ਮੈਂ ਹੀ ਹਾਂ, ਕਹਿੰਦਾ। ਹਾਲੇਲੂਇਆ। ਅੰਤ ਇਹੀ ਹੈ, ਉਦੋਂ ਬਾਅਦ ਕੋਈ ਰੱਬ ਹੋਰ ਹੈ ਨਹੀਂ ਗਾ। ਹਾਲੇਲੂਇਆ। ਕਹਿੰਦਾ ਤਾਂ ਮੈਂ ਤਾਂ ਉਸ ਕਿਰਪਾ ਤੋਂ ਜਿਹੜੀ ਮੈਨੂੰ ਦਾਨ ਹੋਈ ਤੁਹਾਡੇ ਵਿੱਚੋਂ ਹਰੇਕ ਨੂੰ ਆਖਦਾ ਹਾਂ, ਉਹ ਆਪਣੇ ਆਪ ਨੂੰ ਜਿੰਨਾ ਚਾਹੀਦਾ ਉਸ ਨਾਲੋਂ ਵੱਧ ਨਾ ਸਮਝੇ। ਹਾਲੇਲੂਇਆ। ਕਿੰਨਾ ਸਮਝੇ? ਜਿੰਨਾ ਕਹਿੰਦਾ ਆਪਣੇ ਆਪ ਨੂੰ ਚਾਹੀਦਾ, ਉਹ ਤੋਂ ਵੱਧ ਨਹੀਂ। ਹਾਲੇਲੂਇਆ। ਆਪਾਂ ਪਰਮੇਸ਼ਰ 'ਚ ਆ ਕੇ ਸੱਚਮੁੱਚ ਨੀਵੇਂ ਹੋ ਕੇ ਰਹਿਣਾ ਵੈ। ਹਾਲੇਲੂਇਆ। ਉਹ ਕਈ ਵਾਰੀ ਪਰਮੇਸ਼ਰ ਦੀ ਮਰਜ਼ੀ ਆ, ਉੱਚਿਆਂ ਨੂੰ ਵੀ ਨੀਵੇਂ ਕਰ ਦਿੰਦਾ ਤੇ ਨੀਵਿਆਂ ਨੂੰ ਉੱਚੇ ਕਰ ਦਿੰਦਾ। ਹਾਲੇਲੂਇਆ। ਸੱਚਮੁੱਚ ਜਿਹੜਾ ਕਹਿੰਦਾ ਨੀਵੇਂ ਥਾਂ 'ਤੇ ਬੈਠਦਾ, ਪਰਮੇਸ਼ਰ ਉਹਨੂੰ ਉੱਚੇ ਕਰਦਾ ਵੈ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਨਮਰ ਬਣ ਕੇ ਰਹਿਣਾ ਵੈ, ਨੀਵੇਂ ਹੋ ਕੇ ਰਹਿਣਾ। ਫੁੱਲ ਕਿਹਨੂੰ, ਫਲ ਕਿਹਨੂੰ ਲੱਗਦੇ ਆ? ਉੱਚਿਆਂ ਨੂੰ ਲੱਗਦੇ ਆ ਕਿ ਨੀਵਿਆਂ ਨੂੰ ਲੱਗਦੇ ਆ? ਨੀਵਿਆਂ ਰੁੱਖਾਂ ਨੂੰ ਲੱਗਦੇ ਆ। ਉਹ ਵੀ ਝੁਕ ਜਾਂਦਾ। ਹਾਲੇਲੂਇਆ। ਉਹ ਫਲਦਾਰ ਲੱਦਿਆ ਹੁੰਦਾ, ਉਹ ਫੇਰ ਵੀ ਝੁਕਦਾ ਵੈ, ਉਹ ਐਂ ਆਕੜ ਕੇ ਨਹੀਂ ਰਹਿੰਦਾ ਗਾ। ਹਾਲੇਲੂਇਆ। ਉਹ ਵੀ ਝੁਕ ਜਾਂਦਾ ਵਾ। ਇਸ ਤਰ੍ਹਾਂ ਪਰਮੇਸ਼ਰ ਵੀ ਆਪਾਂ ਨੂੰ ਝੁਕਾਉਂਦਾ। ਆਪਾਂ ਜਦੋਂ ਦੇ ਮਰਜ਼ੀ ਮਸੀਹ, ਜਿੰਨਾ ਆਪਾਂ ਨੂੰ ਮਰਜ਼ੀ ਗਿਆਨ ਹੋਵੇ, ਜੋ ਕੁਛ ਮਰਜ਼ੀ ਹੋਵੇ, ਇਹ ਨਹੀਂ ਆਪਾਂ ਥੋੜ੍ਹਾ ਜਿਹਾ ਪ੍ਰਭੂ 'ਚ ਆ ਕੇ ਤਾਂ ਫੁੱਲ ਜਾਣਾ। ਹਾਲੇਲੂਇਆ, ਹਾਲੇਲੂਇਆ। ਪਰਮੇਸ਼ਰ ਹੀ ਸਭ ਕੁਛ ਕਰਦਾ ਵਾ, ਉਹੀ ਕਰਦਾ, ਉਹੀ ਕਰਦਾ ਰਹੂਗਾ। ਆਪਾਂ ਉਹਦੇ ਅੱਗੇ ਤਾਂ ਆਪਾਂ ਝੁੱਕ ਕੇ ਹੀ ਰਹਿਣਾ ਹਮੇਸ਼ਾ। ਹਾਲੇਲੂਇਆ। ਕਹਿੰਦਾ ਉਸ ਨਾਲੋਂ ਵੱਧ ਨਾ ਸਮਝੋ, ਸਗੋਂ ਸੁਰਤ ਨਾਲ ਸਮਝੋ, ਜੇਕਰ ਜੇਕਰ ਪਰਮੇਸ਼ਰ ਨੇ ਮਿਣ ਕੇ ਹਰੇਕ ਨੂੰ ਨਿਹਚਾ ਵੰਡ ਦਿੱਤੀ ਹੈ। ਹਾਲੇਲੂਇਆ। ਨਿਹਚਾ ਕੌਣ ਦਿੰਦਾ ਵੈ? ਪਰਮੇਸ਼ਰ ਦਿੰਦਾ। ਜੇ ਆਪਾਂ ਨਿਹਚਾ ਕਰਦੇ ਫਿਰ ਚੰਗੇ ਹੁੰਦੇ ਕਿ ਆਪਦੀ ਮਰਜ਼ੀ ਨਾਲ ਚੰਗੇ ਹੋ ਜਾਂਦੇ? ਨਹੀਂ, ਵਿਸ਼ਵਾਸ ਦੇ ਨਾਲ ਚੰਗੇ ਹੁੰਦੇ। ਆਪਾਂ ਜਦੋਂ ਨਿਹਚਾ ਹੁੰਦੀ ਹੈ, ਆਪਾਂ ਨੂੰ ਅੰਦਰੋਂ ਵਿਸ਼ਵਾਸ ਹੁੰਦਾ, ਵਾਕਈ ਪਰਮੇਸ਼ਰ ਵੱਡੇ ਕੰਮ ਕਰਦਾ, ਉਹ ਮੇਰਾ ਵੀ ਕਰੂਗਾ। ਆਪਾਂ ਕਹਿੰਦੇ ਫਲਾਨੇ ਦੇ ਜੀਵਨ 'ਚ ਗਵਾਹੀ ਬਣੀ, ਉਹ ਮੇਰੇ ਜੀਵਨ 'ਚ ਵੀ ਬਣਾਊਗਾ। ਹਾਲੇਲੂਇਆ। ਆਪਾਂ ਨੂੰ ਵਿਸ਼ਵਾਸ ਹੁੰਦਾ ਵਾ, ਹੁੰਦਾ ਕਿ ਨਹੀਂ ਹੁੰਦਾ ਗਾ? ਜਦੋਂ ਆਪਾਂ ਚਰਚ ਜਾਂਦੇ, ਉੱਥੇ ਕੋਈ ਘਰ ਦੀ ਕੋਈ, ਆਪਾਂ ਨੂੰ ਵਿਸ਼ਵਾਸ ਹੁੰਦਾ ਮੇਰਾ ਵੀ ਪਰਮੇਸ਼ਰ ਬਣਾਊਗਾ। ਉੱਥੇ ਕਿਸੇ ਦੇ ਵਿਆਹ ਹੁੰਦਾ, ਆਪਾਂ ਕਹਿੰਦੇ ਸਾਡੇ ਧੀਆਂ ਪੁੱਤਾਂ ਦੇ ਵਿਆਹ ਹੋਣਗੇ। ਕੋਈ ਬਿਮਾਰੀ ਤੋਂ ਚੰਗਾ ਹੁੰਦਾ, ਆਪਾਂ ਕਹਿੰਦੇ ਮੈਂ ਵੀ ਚੰਗਾ ਹੋਊਂਗਾ। ਹਾਲੇਲੂਇਆ। ਆਪਾਂ ਵਿਸ਼ਵਾਸ ਕਰਕੇ, ਵਿਸ਼ਵਾਸ ਨਾਲ ਚੰਗਾ ਹੁੰਦਾ ਹਰ ਇੱਕ। ਹਾਲੇਲੂਇਆ। ਕਹਿੰਦਾ ਜਿਵੇਂ ਇੱਕ ਸਰੀਰ ਵਿੱਚ ਢੇਰ ਸਾਰੇ ਅੰਗ ਹਨ, ਪਰ ਸਾਰੇ ਅੰਗਾਂ ਦਾ ਇੱਕੋ ਕੰਮ ਨਹੀਂ। ਹਾਲੇਲੂਇਆ। ਆਪਣੇ ਸਰੀਰ ਦੇ ਕਿੰਨੇ ਅੰਗ ਹੈ?
ਢੇਰ ਸਾਰੇ ਹੈ ਕਿ ਨਾ? ਆਪਾਂ ਵੀ ਆਏ ਮਸੀਹ ਦੇ ਢੇਰ ਸਾਰੇ, ਪਰ ਹੈ ਮਸੀਹ ਇੱਕ ਹੀ ਹੈ। ਹਾਲੇਲੂਇਆ। ਜੇ ਹੁਣ ਆਪਾਂ ਕਹੀਏ ਮੂੰਹ ਰੋਟੀ ਖਾਂਦਾ ਇਹੀ ਦੇਖੇ, ਦੇਖੂਗਾ ਨਹੀਂ। ਪਰਮੇਸ਼ਰ ਨੇ ਡੋਡੀ ਆਪਣੇ ਅੰਗ ਲਾਏ, ਅੱਖਾਂ ਲਾਈਆਂ ਵੇਖਣ ਨੂੰ, ਕੰਨ ਲਾਏ ਸੁਣਨ ਵਾਸਤੇ, ਮੂੰਹ ਲਾਇਆ ਬੋਲਣ ਨੂੰ, ਹੈ ਨਾ, ਢਿੱਡ ਲਾਇਆ ਉਹ ਭਰ ਦਿੰਦੇ ਸਾਰੇ ਜਾਣੇ ਉਹਨੂੰ, ਹੈ ਨਾ। ਇਸ ਤਰ੍ਹਾਂ ਕਰਕੇ ਉਹ ਵੰਡ ਕੇ ਢਿੱਡ ਚੀਜ਼ਾਂ ਨੂੰ ਸਾਰਿਆਂ ਨੂੰ ਵੰਡ ਕੇ ਦਿੰਦੇ। ਇਸੇ ਤਰ੍ਹਾਂ ਪਰਮੇਸ਼ਰ ਇੱਕ ਹੈ, ਅੰਗ ਕਹਿੰਦਾ ਜਿੰਨੇ ਆਪਾਂ ਮਰਜ਼ੀ ਹੋਈਏ, ਪਰ ਮਸੀਹ ਇੱਕ ਹੀ ਹੈ। ਹਾਲੇਲੂਇਆ। ਜਿਹਦੇ ਆਪਾਂ ਸਾਰੇ ਜਾਣੇ ਜਿਹਦੀ ਮਹਿਮਾ ਕਰਦੇ ਹਾਂ, ਜਿਹਦੀ ਆਪਾਂ ਉਪਾਸਨਾ ਕਰਦੇ ਹਾਂ। ਹਾਲੇਲੂਇਆ। ਕਹਿੰਦੇ ਤਿਵੇਂ ਅਸੀਂ ਜੋ ਢੇਰ ਸਾਰੇ ਹਾਂ, ਮਸੀਹ ਵਿੱਚ ਮਿਲ ਕੇ ਇੱਕ ਸਰੀਰ ਹਾਂ ਅਤੇ ਇੱਕ ਇੱਕ ਕਰਕੇ ਇੱਕ ਦੂਏ ਦੇ ਅੰਗ ਹਾਂ। ਹਾਲੇਲੂਇਆ। ਇੱਕ ਦੂਏ ਦੇ ਆਪਾਂ ਕੀ ਹੈ? ਅੰਗ ਹੈ। ਜੇ ਕਿਸੇ ਨੂੰ ਇੱਕ ਨੂੰ ਦੁੱਖ ਹੈ, ਆਪਾਂ ਨੂੰ ਸਾਰਿਆਂ ਨੂੰ ਦੁੱਖ ਮਨਾਉਣਾ ਚਾਹੀਦਾ। ਇੱਕ ਦੇ ਖੁਸ਼ੀ, ਆਪਾਂ ਨੂੰ ਖੁਸ਼ੀ ਮਨਾਉਣੀ ਚਾਹੀਦੀ ਹੈ। ਹਾਲੇਲੂਇਆ। ਦੁੱਖ ਦਰਦ ਆਪਾਂ ਸੁਣਨਾ, ਮਸੀਹ ਵਾਲਿਆਂ ਨੇ ਇੱਕ ਦੂਜੇ ਦਾ ਸੁਣਨਾ ਹੀ ਸੁਣਨਾ ਹੈ। ਹਾਲੇਲੂਇਆ।